ਜੇਕਰ ਤਕਸੀਮ ਕਰਾਉਣੀ ਹੋਵੇ, ਸਾਰੇ ਮਾਲਕ ਸਹਿਮਤ ਨੇ, ਪਰ ਜਿਸ ਨੇ ਜ਼ਮੀਨ ਖਰੀਦੀ ਆ ਉਹ ਸਹਿਮਤ ਹੋਣਾ ਚਾਹੀਦਾ ਜਾਂ ਨਹੀਂ?
ਹੂੰ ਹੂੰ ਬਿਲਕੁਲ ਹੋਣਾ ਚਾਹੀਦਾ। ਉਹ ਵੀ ਮਾਲਕ ਬਣ ਗਿਆ ਨਾ ਜਦੋਂ ਖਰੀਦ ਲਈ।
ਹਾਂਜੀ
ਇੱਕ ਬੰਦਾ ਵੇਚ ਗਿਆ ਜ਼ਮੀਨ, ਉਹਦੀ ਥਾਂ ਤੇ ਉਹ ਆ ਗਿਆ, ਉਹ ਖੇਵਟ 'ਚ ਜਦੋਂ ਹਿੱਸੇਦਾਰ ਬਣ ਗਿਆ, ਉਹਦੀ ਵੀ ਸਹਿਮਤੀ ਜ਼ਰੂਰੀ ਹੈ।
ਹਾਂਜੀ ਹਾਂ, ਨਵਾਂ ਆ ਗਿਆ। ਠੀਕ ਆ, ਠੀਕ ਹੈ ਜੀ।
ਹਾਂ, ਜੇ ਉਹਨੇ ਮਖਸੂਸ ਨੰਬਰ ਖਰੀਦਿਆ ਹੋਇਆ ਹੈ, ਉਹਨੂੰ ਉਹੀ ਨੰਬਰ ਪਾ ਰਹੇ ਨੇ, ਫਿਰ ਉਹਦੀ ਐਡੀ ਸਹਿਮਤੀ ਦੀ ਲੋੜ ਨਹੀਂ ਹੈ।
ਅੱਛਾ, ਇਹ ਵੀ ਫਰਕ ਹੈਗਾ ਜੀ।
ਹਾਂ,
ਠੀਕ ਆ।
ਜੇ ਖੇਵਟ 'ਚ ਹਿੱਸੇਦਾਰ ਹੈ, ਮਾਲਕ ਬਣ ਗਿਆ ਹਿੱਸੇ ਦਾ, ਫਿਰ ਉਹਦੀ ਸਹਿਮਤੀ ਜ਼ਰੂਰੀ
ਅੱਛਾ, ਜੇ ਮਖਸੂਸ ਨੰਬਰ ਫੇਰ ਸਹਿਮਤੀ ਲਓ।
ਹੈ, ਫਿਰ ਕੋਈ ਲੋੜ ਨਹੀਂ। ਜੇ ਉਹਨੇ ਮਖਸੂਸ ਨੰਬਰ ਖਰੀਦਿਆ ਹੋਇਆ ਨਾ, ਇੱਕ ਨੰਬਰ ਦਾ ਸਪੈਸ਼ਲ ਦਾ ਮਾਲਕ ਬਣ ਗਿਆ ਉਹ ਖਰੀਦਦਾ, ਪਰੰਤੂ ਉਹਨੂੰ ਉਹੀ ਨੰਬਰ ਪਾ ਰਹੇ ਆਪਾਂ ਤਕਸੀਮ 'ਚ, ਬਾਕੀ ਜ਼ਮੀਨ ਆਪਾਂ ਵੰਡ ਰਹੇ ਹਾਂ, ਫਿਰ ਉਹਦੀ ਲੋੜ।
ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ। ਇੱਕ ਦੋ ਭਰਾਵਾਂ ਵਿੱਚੋਂ ਇੱਕ ਭਰਾ ਦੀ ਮੌਤ ਹੋ ਗਈ ਤੇ ਉਸ ਦੀ ਜ਼ਮੀਨ ਕਿਵੇਂ ਨਾਮ ਕਰਵਾ ਸਕਦੇ ਜੇਕਰ ਭਰਾ ਕੁਆਰਾ ਹੋਵੇ?
ਭਰਾ ਕੁਮਾਰਾ ਦੀ ਡੈਥ ਹੋ ਗਈ, ਮਾਂ ਹੈਗੀ,
ਹਾਂਜੀ, ਮਾਂ ਹੈਗੀ ਆ, ਪਿਓ ਹੈਗਾ।
ਮਾਂ ਹੈਗੀ, ਫਿਰ ਮਾਂ ਨੂੰ ਜਾਊਗੀ ਉਹਦੀ ਕੁਮਾਰੇ ਦੀ ਜ਼ਮੀਨ, ਨਾ ਭਰਾ ਨੂੰ ਨਹੀਂ ਮਿਲਦੀ, ਮਾਂ ਨੂੰ ਜਾਊਗੀ।
ਅੱਛਾ, ਉਹ ਦੂਜੇ ਭਰਾ ਨੂੰ ਨਹੀਂ ਮਿਲਦੀ। ਠੀਕ, ਉਹ ਮਾਂ ਦੀ ਸਹਿਮਤੀ ਆ, ਉਹ ਦਵੇ ਨਾ ਦਵੇ ਕਿਹਨੂੰ।
ਉਹ ਗਾਹਾਂ ਕਿਹਨੂੰ ਦੇਣੀ ਹੈ ਜ਼ਮੀਨ? ਆਪਦੇ ਮੁੰਡੇ ਨੂੰ ਦੇਣੀ ਹੈ, ਕੁੜੀ ਨੂੰ ਦੇਣੀ ਹੈ, ਘਰ ਵਾਲੇ ਨੂੰ ਕਰਾਉਣੀ ਹੈ, ਕਿਹਦੇ ਨੂੰ ਕਰਾਉਣੀ ਹੈ, ਉਹਦੀ ਮਰਜ਼ੀ ਹੈ।
ਠੀਕ ਆ, ਉਹ ਉਹਦੀ ਮਰਜ਼ੀ ਆ। ਜ਼ਮੀਨ ਫੱਕ ਕਰਵਾਈ ਸੀ, ਇੱਕ ਖੇਵਟ ਵਿੱਚ ਹੋ ਗਈ, ਦੂਜੀ 'ਚ ਰਹਿ ਗਈ, ਇਸ ਦਾ ਕੀ ਹੱਲ ਹੈ?
ਦੋ ਜਦੋਂ ਗਹਿਣੇ ਲਈ ਇੱਕ ਰਿਸ਼ਤੀ ਹੋਈ ਸੀ ਦੋ ਖੇਵਟਾਂ ਦੀ, ਇੱਕ ਖੇਵਟ ਦਾ ਫੱਕ ਦਾ ਇੰਤਕਾਲ ਹੋ ਗਿਆ, ਦੂਏ ਦਾ ਰਹਿ ਗਿਆ, ਉਹ ਫੱਕ ਤਕਮੀਲੀ ਦਾ ਇੰਤਕਾਲ ਦੁਬਾਰੇ ਹੋ ਜਾਊਗਾ।
ਹਾਂਜੀ ਹਾਂ, ਦੂਜੀ ਦਾ ਰਹਿ ਗਿਆ। ਅੱਛਾ ਜੀ, ਠੀਕ ਹੈ।
ਉਹ ਇੰਤਕਾਲ ਫੱਕ ਤਕਮੀਲੀ ਵੱਜਦਾ ਵੀ ਕਾਗਜ਼ਾਂ ਨੂੰ ਦਰੁਸਤ ਕਰਨ ਵਾਸਤੇ ਖਾਤਾ ਰਹਿ ਗਿਆ ਸੀ, ਇਸ ਕਰਕੇ ਦੁਬਾਰੇ ਉਹਦਾ ਫੱਕ ਤਕਮੀਲੀ ਦਾ ਇੰਤਕਾਲ ਹੋ ਜਾਊ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਜੇਕਰ ਪਿਤਾ ਨੇ ਪੁੱਤਰ ਨੂੰ ਛੱਡ ਕੇ ਵਸੀਅਤ ਭਤੀਜੇ ਦੇ ਨਾਮ ਕਰਵਾਤੀ, ਹੁਣ ਪੁੱਤਰ ਜ਼ਮੀਨ ਲੈ ਸਕਦਾ ਜਾਂ ਨਹੀਂ,
ਹਾਂ, ਅੱਛਾ, ਨਹੀਂ ਲੈ ਸਕਦਾ।
ਜਦੋਂ ਉਧਰ ਹੀ ਪੱਕਾ ਕੰਮ ਕਰਤਾ ਜੀ?
ਜਦੋਂ ਉਹਨੇ ਵਸੀਅਤ ਕਰਾਤੀ, ਉਹਦੇ ਨਾਲ ਕਰਾਤੀ ਜੀ ਉਹ ਜ਼ਮੀਨ। ਉਹਦਾ ਜੇ ਜਿਉਂਦਾ ਜੀ ਉਹਨੂੰ ਰਜਿਸਟਰੀ ਕਰਾਉਣ ਦਾ ਵੀ ਮੈਂ ਤਾਂ ਬੈ ਕੀਤੀ ਹੈ, ਫਿਰ ਕੀ ਕਰਦੇ ਆਪਾਂ?
ਹਾਂਜੀ, ਇਹ ਵੀ ਠੀਕ ਹੈ ਗੱਲ।
ਜਦੋਂ ਉਹਨੂੰ ਦੇਣਾ ਚਾਹੁੰਦਾ, ਬੈ ਦੀ ਰਜਿਸਟਰੀ ਕਰਾ ਦੂਗਾ ਜੀ।
ਆ ਕਿਵੇਂ ਵੀ ਉਹਦੀ
ਕੋਈ ਉਹਦਾ
ਮਰਜ਼ੀ ਤੇ ਡਿਪੈਂਡ ਆ ਵੀ ਉਹਨੂੰ ਉਹ ਵਧੀਆ ਲੱਗਿਆ ਅਗਲਾ ਕਰਤਾ ਜਿਵੇਂ ਵੀ ਹੈ।
ਬਿਲਕੁਲ ਬਿਲਕੁਲ। ਮੁੰਡੇ ਨੂੰ ਬੇਦਖਲ ਕਰਨ ਦਾ ਅਗਲਾ, ਉਹ 'ਚ ਕੀ ਕਰਾਂਗੇ ਆਪਾਂ?
ਠੀਕ ਆ।
ਮੁੰਡਾ ਸੇਵਾ ਨਹੀਂ ਕਰਦਾ, ਮੁੰਡਾ ਤੰਗ ਕਰਦਾ ਬਾਪ ਨੂੰ, ਉਹ ਭਤੀਜਾ ਸੇਵਾ ਕਰਦਾ, ਬਾਪ ਕੀ ਕਰੂਗਾ?
ਹਾਂ ਹਾਂ, ਮਜਬੂਰੀ ਹੈ।
ਬਾਪ ਦੀ ਮਜਬੂਰੀ ਹੈ।
ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ Play Store ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ। ਸਾਡੇ ਪੜਦਾਦੇ ਕੋਲ ਕਿਸੇ ਨੇ ਜ਼ਮੀਨ ਗਹਿਣੇ ਕਰਵਾਈ ਸੀ, ਹੁਣ ਕੋਈ ਵਾਰਸ ਨਹੀਂ, ਉਹਨਾਂ ਦਾ ਕਬਜ਼ਾ ਕਿਸੇ ਹੋਰ ਕੋਲ ਆ, ਸਾਡੇ ਨਾਮ ਵਿਰਾਸਤ ਦਾ ਇੰਤਕਾਲ ਹੋ ਸਕਦਾ ਜੀ?
ਵਿਰਾਸਤ ਦਾ ਇੰਤਕਾਲ ਤਾਂ ਹੋ ਜਾਊਗਾ, ਮਾਲਕ ਦਾ ਜਦੋਂ ਉਹਦੇ ਬਾਬੇ ਨੇ ਜ਼ਮੀਨ ਗਹਿਣੇ ਕੀਤੀ ਹੈ, ਵਿਰਾਸਤ ਜਿਹਨੂੰ ਜਾਊਗੀ ਉਹ ਵਿਰਾਸਤ ਦੇ ਰਾਹੀਂ ਮਾਲਕ ਬਣ ਜਾਣਗੇ, ਪਰ ਉਹਨਾਂ ਵੱਲੋਂ ਗਹਿਣੇ ਖੜੀ ਰਹੂਗੀ ਉਹ।
ਠੀਕ ਹੈ ਜੀ,
ਜੇ ਉਹ ਫੱਕ ਕਰਾਉਣਗੇ ਤਾਂ ਉਹਦੇ ਵਾਰਸ ਤਾਂ ਹੋਣਗੇ ਕੋਈ ਨਾ ਕੋਈ, ਉਹ ਉਹਦਾ ਭਾਈ ਦਾ ਆਪਦੇ ਬੱਚੇ ਨਹੀਂ ਹੋਣਗੇ, ਗਾਂ ਭਾਈ ਦੇ ਬੱਚੇ ਹੋਣਗੇ, ਹੋਰ ਭਾਈ ਦੇ ਬੱਚੇ ਹੋਣਗੇ, ਕਿਸੇ ਦੇ ਭੈਣ ਦੇ ਬੱਚੇ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਿਤੇ ਨਾ ਕਿਤੇ ਕੁਛ ਨਾ ਕੋਈ
ਹਾਂ, ਵਾਰਸ ਤਾਂ ਉਹਦੇ ਬਣਨਗੇ ਨਾ ਕੋਈ ਨਾ ਕੋਈ, ਜਿਹੜੇ ਵਾਰਸ ਬਣਨਗੇ ਕਾਨੂੰਨ ਦੇ ਮੁਤਾਬਕ, ਫਿਰ ਉਹ ਰਸੀਦ ਦੇਣਗੇ, ਫਿਰ ਫੱਕ ਹੋਊ ਜੇ ਫੱਕ ਕਰਾਉਣੀ ਹੈ।
ਫੇਰ ਫੱਕੋ ਜੀ,
ਵਿਰਾਸਤ ਹੋ ਸਕਦੀ, ਵਿਰਾਸਤ 'ਚ ਕੋਈ ਚੱਕਰ ਨਹੀਂ ਹੈ।
ਵਿਰਾਸਤ 'ਚ ਕੋਈ ਚੱਕਰ ਨਹੀਂ।
ਨਹੀਂ, ਫਿਰ ਜਦੋਂ ਇਹਦੇ ਨਾਲ ਬੰਦੇ ਤੇ ਵਿਰਾਸਤ ਹੋ ਗਈ, ਫਿਰ ਇਹ ਬੰਦਾ ਗਾਹਾਂ ਵੀ ਵੇਚ ਸਕਦਾ ਕਿ ਨਹੀਂ?
ਹਾਂ, ਵੇਚ ਸਕਦੇ, ਵੇਚ ਸਕਦੇ। ਗਾਹਾਂ ਜਿਹੜੀ ਗਹਿਣੇ ਆ ਉਹ ਮੁਜੁਕਰੇ ਖੜੀ ਰਹੂਗੀ।
ਅੱਛਾ, ਉਹ ਉੱਥੇ ਹੀ ਰਹੂਗਾ ਜੀ ਉਵੇਂ।
ਹਾਂ, ਗਹਿਣੇ ਮੁਜੁਕਰੇ ਰਹੂ। ਉਹ ਜਿਹੜਾ ਬੰਦਾ ਲਊਗਾ ਉਹ ਓਨੇ ਪੈਸੇ ਕੱਟੂਗਾ ਜਿੰਨੇ 'ਚ ਗਹਿਣੇ ਆ ਜ਼ਮੀਨ, ਵੀ ਕੱਲ੍ਹ ਨੂੰ ਮੈਨੂੰ ਉੱਧਰ ਪੈਸੇ ਦੇਣੇ ਪੈਣਗੇ, ਇੰਨੇ ਪੈਸੇ ਤੇਥੋਂ ਰਜਿਸਟਰੀ 'ਚ ਕੱਟੂਗਾ।
ਠੀਕ ਆ। ਠੀਕ ਹੈ ਜੀ।
ਉਹ ਜਾਣੀ ਕਿ ਜਿੰਨੇ 'ਚ ਸੌਦਾ ਹੁੰਦਾ ਉਹ ਪੈਸੇ ਕੱਟ ਕੇ ਫੇਰ ਉਦੋਂ ਬਾਅਦ ਰਜਿਸਟਰੀ ਕਰਾਉਂਦਾ ਅਗਲਾ।
ਫਿਰ ਹੋ ਸਕਦਾ। ਇੱਕ ਪੁੱਤਰ ਦੇ ਨਾਮ ਜ਼ਮੀਨ ਕਰਵਾ ਦਿੱਤੀ ਪਿਓ ਨੇ, ਤੇ ਹੁਣ ਮਾਂ ਪਿਓ ਨੂੰ ਪੁੱਤਰ ਘਰੋਂ ਬਾਹਰ ਕੱਢ ਰਿਹਾ।
ਮਾਂ ਨੂੰ ਘਰੋਂ ਕੱਢ ਰਿਹਾ ਪੁੱਤ।
ਹਾਂ, ਮਾਂ ਤੇ ਪਿਓ ਨੂੰ ਦੋਨਾਂ ਨੂੰ।
ਹਾਂ ਹਾਂ,
ਤੇ ਹੁਣ ਪਿਓ ਦਾ ਕੋਈ ਅਧਿਕਾਰ ਹੈਗਾ ਉਹ ਜ਼ਮੀਨ ਤੇ?
ਬਿਲਕੁਲ। ਜੇ ਉਹਨੇ ਜਦੋਂ ਰਜਿਸਟਰੀ ਕਰਾਈ ਹੈ ਉਹਦੇ ਵਿੱਚ ਲਿਖਿਆ ਹੈ ਵੀ ਜੇ ਕੱਲ੍ਹ ਨੂੰ ਇਹ ਮੇਰੀ ਸੇਵਾ ਨਹੀਂ ਕਰੂ ਤਾਂ ਮੈਂ ਰਜਿਸਟਰੀ ਤੁੜਾ ਸਕਦਾ, ਤਾਂ ਤੁੜਾ ਸਕਦਾ।
ਅੱਛਾ ਜੀ।
ਜਦੋਂ ਉਹਦੇ ਵਿੱਚ ਇਹ ਲਿਖਿਆ ਹੋਊ ਨਾ ਮੈਂ ਇਹਦੀ ਸੇਵਾ ਤੋਂ ਖੁਸ਼ ਹੋ ਕੇ ਇਹਦੇ ਨਾਂ ਇਹ ਜ਼ਮੀਨ ਕਰਾ ਰਿਹਾ, ਸੇਵਾ ਉਹਨੇ ਬੰਦ ਕਰਤੀ, ਉਹ ਤੋਂ ਬਾਅਦ ਤੁੜਾ ਸਕਦਾ ਉਹ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਆ।
ਬਹੁਤ ਜਲਦੀ ਐਸਡੀਐਮ ਦੀ ਟੁੱਟ ਜਾਂਦੀ ਹੈ ਤਾਂ ਅਦਾਲਤ 'ਚ ਵੀ ਜਾਣ ਦੀ ਲੋੜ ਨਹੀਂ।
ਅੱਛਾ ਜੀ।
ਮਾਨਯੋਗ ਐਸਡੀਐਮ ਦੇ ਜਿਹੜੀ ਤਹਿਸੀਲ 'ਚ ਰਕਬਾ ਪੈਂਦਾ ਉੱਥੋਂ ਦੇ ਐਸਡੀਐਮ ਲਵੇ ਜਾਓ, ਐਪਲੀਕੇਸ਼ਨ ਉਹ ਤੋੜ ਦਿੰਦੇ ਨੇ।
ਹਾਂਜੀ। ਠੀਕ ਆ।
ਇਹ ਜ਼ਰੂਰੀ ਹੈ ਨਾ, ਬਜ਼ੁਰਗਾਂ ਦੀ ਸੇਵਾ ਵਾਸਤੇ ਹੀ ਇਹ ਕਾਨੂੰਨ ਬਣਾਇਆ ਇਹਨਾਂ ਨੇ ਵੀ ਜ਼ਮੀਨ ਤਾਂ ਅਗਲਾ ਲਵਾ ਲੈਂਦਾ, ਉਸ ਤੋਂ ਬਾਅਦ ਮਾਂ-ਬਾਪ ਦੀ ਸੇਵਾ ਨਹੀਂ ਕਰਦਾ, ਵੀ ਸੇਵਾ ਨਾ ਕਰਨ ਕਰਕੇ ਵੀ ਜੇ ਨਹੀਂ ਸੇਵਾ ਕਰਨਗੇ ਤਾਂ ਜ਼ਮੀਨ ਟੁੱਟ ਜਾਂਦੀ ਹੈ।
ਠੀਕ। ਹਾਂਜੀ ਹਾਂ। ਸਾਂਭਦਾ ਹੈ ਨਹੀਂ ਅਗਲਾ।
ਇਹ ਡਰ ਦਾ ਮਾਰਾ ਅਗਲਾ ਵੀ ਸੇਵਾ ਕਰਦਾ ਰਹਿੰਦਾ, ਚਾਹੀਦਾ ਵੈਸੇ ਵੀ ਫਰਜ਼ ਬਣਦਾ।
ਠੀਕ ਆ। ਵੈਸੇ ਉਹੀ ਗੱਲ ਹੈਗੀ ਜੀ। ਇੱਕ ਮਜਾਰੇ ਦੀ ਗਰਦੌਰੀ ਟੁੱਟ ਸਕਦੀ ਹੈ ਜਾਂ ਨਹੀਂ ਜੀ?
ਮਜਾਰੇ ਦੀ ਉਹਦੀ ਸਹਿਮਤੀ ਤੋਂ ਬਗੈਰ ਨਹੀਂ ਟੁੱਟ ਸਕਦੀ।
ਅੱਛਾ ਜੀ।
ਜੇ ਕਬਜ਼ਾ ਉਹਦਾ ਹੈ, ਜੇ ਉਹਦਾ ਕਬਜ਼ਾ ਨਹੀਂ ਹੈਗਾ ਫਿਰ ਟੁੱਟ ਸਕਦੀ ਹੈ।
ਹਾਂਜੀ ਹਾਂ। ਅੱਛਾ ਜੀ, ਠੀਕ ਆ। ਮਸਾਵੀ ਦੇ ਹਿਸਾਬ ਨਾਲ ਜ਼ਮੀਨ ਦੀ ਵੰਡ ਕਰ ਸਕਦੇ ਹਾਂ ਜਾਂ ਨਹੀਂ?
ਮਸਾਵੀ ਦਾ ਨੰਬਰ ਖਸਰਾ ਜਿਵੇਂ ਆਪਣਾ ਨਕਸ਼ਾ ਹੁੰਦਾ ਪਟਵਾਰੀ ਦਾ, ਉਹ ਚੀਜ਼ ਹੈ ਮਸਾਵੀ ਤਾਂ।
ਹਾਂਜੀ ਹਾਂ।
ਮਸਾਵੀ ਨਾਲ ਤਕਸੀਮ ਦਾ ਜਾਂ ਵੰਡ ਕਰਨ ਦਾ ਕੀ ਮਤਲਬ ਹੈ?
ਉਹ ਤਾਂ ਕੋਈ ਤੁਕ ਬਣਦੀ ਨਹੀਂ।
ਨਾ ਨਾ, ਮਾਲਕ ਤਾਂ ਆਪਾਂ ਜਿਹੜੀ ਜ਼ਮੀਨ ਦੇ ਹੈਗੇ ਆ ਉਸੇ ਦੀ ਵੰਡ ਕਰਾਂਗੇ ਨਾ ਆਪਾਂ।
ਠੀਕ ਹੈ ਜੀ।
ਮਾਲਕੀ ਦੇ ਜਮਾਬੰਦੀ ਤੋਂ ਪਤਾ ਲੱਗਣਾ ਆਪਾਂ ਨੂੰ ਕਿਹੜੀ ਜ਼ਮੀਨ ਦੇ ਮਾਲਕ ਆ, ਕਿਹੜੇ ਕਿਹੜੇ ਨੰਬਰਾਂ ਦੇ ਮਾਲਕ ਆ, ਕਿੰਨੇ ਦੇ ਮਾਲਕ ਆ।
ਠੀਕ ਆ।
ਮਸਾਵੀ ਨੂੰ ਤਾਂ ਆਪਾਂ ਉਹਨਾਂ ਨੰਬਰ ਦੇਖਣੇ ਨੇ ਵੀ ਕਿਹੜੇ ਨੰਬਰ ਨੇ, ਕਿਹੜਾ ਨੰਬਰ ਮੈਂ ਵਾਹੁਣਾ, ਕਿਹੜਾ ਬੀਜਦਾ, ਉਹ ਮਸਾਵੀ ਤੋਂ ਵੀ ਪਤਾ ਲੱਗ ਸਕਦਾ, ਨਕਸ਼ੇ ਤੋਂ ਵੀ ਪਤਾ ਲੱਗ ਸਕਦਾ।
ਉਹ ਤਾਂ ਇੱਕ ਆਪਾਂ ਕਹਦੇ ਵੀ ਇੱਕ ਸਾਨੂੰ ਮੈਪ ਮਿਲ ਗਿਆ, ਮੈਪ ਆ ਉਹ ਤਾਂ ਇੱਕ।
ਹਾਂ ਹਾਂ, ਮੈਪ ਹੈ ਬਸ ਮਸਾਵੀ ਦਾ।
ਠੀਕ ਹੈ ਜੀ। ਤਕਸੀਮ ਕਰਨ ਤੋਂ ਬਾਅਦ ਰਕਬਾ ਘਟ ਗਿਆ, ਇਸ ਦਾ ਕੋਈ ਹੱਲ ਹੈ? ਰਜਿਸਟਰੀ ਪੂਰੀ ਆ।
ਹਾਂ, ਤਕਸੀਮ ਕਰਨ ਵੇਲੇ ਰਕਬਾ ਘਟ ਸਕਦਾ ਹੈ, ਇਹ ਕੋਈ ਜ਼ਰੂਰੀ ਨਹੀਂ ਵੀ ਜਿੰਨਾ ਆਪਾਂ ਰਕਬਾ ਖਰੀਦਿਆ ਤੇ ਉਨੀ ਰਹੂਗਾ।
ਅੱਛਾ ਜੀ। ਠੀਕ ਹੈ ਜੀ।
ਸਪੋਜ਼ ਕਰੋ 1/4 ਹਿੱਸੇ 'ਚ ਮੈਂ ਵੀ ਮਾਲਕ ਸੀ, 1/4 4 'ਚ ਤਿੰਨ ਜਣੇ ਹੋਰ ਮਾਲਕ ਤੇ, ਮੈਂ 1/4 ਹਿੱਸੇ ਦੀ ਰਜਿਸਟਰੀ ਕਰਾ ਗਿਆ।
ਹਾਂਜੀ। ਠੀਕ ਆ।
ਜੋ ਤਕਸੀਮ ਕਰਾਉਣੇ ਆ ਉਹ ਰਸਤੇ ਸਾਰੇ ਟੱਕਾਂ ਨੂੰ ਲੱਗਣਗੇ ਨਾ।
ਹਾਂਜੀ।
ਚੌਥੇ ਹਿੱਸੇ ਦਾ ਜਿੰਨਾ ਰਸਤਾ ਰਕਬੇ ਰਕਬਾ ਰਸਤਿਆਂ 'ਚ ਗਿਆ, ਉਹ ਚੌਥਾ ਹਿੱਸਾ ਮੈਨੂੰ ਵੀ ਦੇਣਾ ਪੈਣਾ ਜਦੋਂ ਮੈਂ ਖਰੀਦਦਾਰ ਆ ਗਿਆ ਚੌਥੇ ਹਿੱਸੇ 'ਚ।
ਹਾਂਜੀ ਹਾਂ। ਰਸਤਿਆਂ ਨੂੰ, ਠੀਕ ਹੈ ਜੀ। ਹਾਂ, ਤੇ ਜਦੋਂ ਰਸਤਿਆਂ 'ਚ ਬਾਕੀ ਬਰਾਬਰ।
ਹਾਂ, ਇਸ ਕਰਕੇ ਜ਼ਮੀਨ ਘਟ ਜਾਂਦੀ ਹੈ ਜਦੋਂ ਰਸਤਾ ਜਿੰਨਾ ਰਸਤਿਆਂ 'ਚ ਰਕਬਾ, ਜਿਹੜਾ ਆਪਾਂ ਰਕਬਾ ਸਾਂਝਾ ਛੱਡ ਲਿਆ, ਰਸਤਿਆਂ ਵਾਸਤੇ ਛੱਡ ਲਿਆ ਜਾਂ ਕੋਈ ਮਕਾਨ ਵਾਸਤੇ ਸਾਂਝਾ ਛੱਡ ਲਿਆ, ਚਾਰਾਂ ਦਾ ਕਿਸੇ ਚੀਜ਼ ਵਾਸਤੇ ਵੀ ਛੱਡ ਲਿਆ, ਉਹ ਤਾਂ ਸਾਰਿਆਂ ਦਾ ਜਿਹੜੀ ਇਕੱਠਾ ਘਟੂਗਾ ਨਾ ਜੀ।
ਹਾਂਜੀ ਹਾਂ। ਠੀਕ ਆ। ਘਟੂਗਾ ਜੀ। ਠੀਕ ਆ ਜੀ। ਇਹ 'ਚ ਆਪਾਂ ਬੋਰ ਵਾਲੀ ਥਾਂ ਵੀ ਮੰਨ ਸਕਦੇ ਹਾਂ ਜੀ, ਵੀ ਜਿਵੇਂ ਕਾਫੀ ਏਰੀਆ 'ਚ।
ਆਪਾਂ ਬੋਰ ਵਾਲੀ ਜਗ੍ਹਾ ਚਾਰ ਜਣਿਆਂ ਦਾ ਬੋਰ ਇੱਕ ਸਾਂਝਾ ਆਪਣਾ, ਬੋਰ ਵਾਲੀ ਸਾਂਝੀ ਵੀ ਰੱਖਣੀ ਪਊਗੀ ਆਪਾਂ ਨੂੰ, ਬੋਰ ਨੂੰ ਪਈ ਵੀ ਲਾਉਣੀ ਪਊਗੀ ਆਪਾਂ ਨੂੰ।
ਹਾਂਜੀ। ਸਾਂਝੀ ਵੀ ਰੱਖਣੀ ਪਊਗੀ ਫੇਰ ਵੀ, ਪਹੀ ਵੀ ਲਾਉਣੀ ਪਊਗੀ, ਉਹ ਘਟੂਗੀ ਉਹ।
ਉਹ ਜਿਹੜੀ ਜ਼ਮੀਨ ਘਟੂਗੀ ਉਹ ਤਾਂ ਘਟੂਗੀ ਨਾ ਜੀ, ਉਹ ਤਾਂ ਚਾਰਾਂ ਦੀ ਘਟੂਗੀ।
ਠੀਕ ਹੈ।